ਕਰੰਟ ਲੱਗਣ ਦੇ ਨਾਲ ਮਾਸੂਮ ਜਵਾਕ ਦੀ ਜਾਨ ਚਲੀ ਗਈ ਹੈ ਤੇ ਟੱਬਰ ਦਾ ਰੋ ਰੋ ਕੇ ਬੁਰਾ ਹਾਲ ਹੈ। ਧਾਹਾਂ ਮਾਰ ਰੋਂਦੀ ਤੇ ਚੀਕਾਂ ਮਾਰਦੀ ਉਹ ਮਾਂ ਨਹੀਂ ਵੇਖੀ ਜਾਂਦੀ। ਨਾਭਾ ਦੇ ਵਿੱਚ ਕਰੰਟ ਲੱਗਣ ਦੇ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਹੈ ਤੇ ਇਲਾਕੇ ਦੇ ਵਿੱਚ ਮਾਤਮ ਪਸਰ ਗਿਆ, ਜਿਸ ਤੋਂ ਬਾਅਦ ਮਾਪੇ ਹਸਪਤਾਲ ਪਹੁੰਚੇ ਨੇ ਤੇ ਇਸੇ ਦਰਮਿਆਨ ਇਸ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਜਿਸ ਦੇ ਵੱਲੋਂ ਆਪਣੇ ਪੁੱਤ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ ਤੇ ਉਸ ਪੁੱਤ ਨੂੰ ਵਾਰ-ਵਾਰ ਇਹ ਮਾਂ ਆਵਾਜ਼ਾਂ ਮਾਰ ਰਹੀ ਹੈ, ਜਿਸ ਦੀਆਂ ਕਿ ਇਹ ਚੀਕਾਂ ਸਾਰੇ ਹਸਪਤਾਲ ਦੇ ਵਿੱਚ ਸੁਣਾਈ ਦੇ ਰਹੀਆਂ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਇਸ ਬੱਚੇ ਨੂੰ ਕਰੰਟ ਲੱਗਿਆ। ਘਰ ਦੇ ਵਿੱਚ ਖੇਡਦੇ ਬੱਚੇ ਨੂੰ ਅਚਾਨਕ ਕਰੰਟ ਲੱਗਦਾ ਹੈ, ਜਿਸ ਦੇ ਨਾਲ ਬੱਚੇ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਸਾਰੇ ਇਲਾਕੇ ਦੇ ਵਿੱਚ ਮਾਤਮ ਪਸਰ ਗਿਆ।
ਤੇ ਕੀ ਕਰਦਾ ਸੀ ਇਹ?
I T I ਕਰਦਾ ਜੀ ਸ਼ੀਰੀ ਸ਼ੀਰੀ 'ਚ।
ਕੀ ਸਬਜੈਕਟ ਤੇ?
ਇਲੈਕਟ੍ਰੀਸ਼ਨ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਅਠਾਰਾਂ।
ਅਠਾਰਾਂ ਸਾਲ ਦਾ ਸੀ?
ਹਾਂਜੀ ਹਾਂਜੀ।
ਤੇ ਕੀ ਗੱਲ ਹੋਈ ਅੱਜ ਸਵੇਰੇ, ਕਿੱਥੇ ਗਿਆ ਸੀ ਇਹ?
ਸਵੇਰੇ ਮੋੜ ਤੱਕ ਗਿਆ ਸੀਗਾ, ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ।
ਤੇ ਪਾਣੀ ਖੜਾ ਸੀ?
ਪਾਣੀ ਖੜ੍ਹਾ ਸੀ ਬਹੁਤ ਜ਼ਿਆਦਾ।
ਪਹਿਲਾਂ ਵੀ ਪਾਣੀ ਖੜਦਾ?
ਪਾਣੀ ਤਾਂ ਬਹੁਤ ਖੜ੍ਹਦੇ ਉਰੇ, ਇਹੀ ਸਮੱਸਿਆ ਉਰੇ।
ਅੱਛਾ, ਤੇ ਫਿਰ ਉੱਥੇ ਕਰੰਟ ਲੱਗਿਆ?
ਹੂੰ। ਹਾਂਜੀ ਹਾਂ।
ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਕੇ ਗਏ?
ਉਸ ਤੋਂ ਬਾਅਦ ਅਸੀਂ ਸਿਵਲ ਹੋਸਪਿਟਲ ਐਮਰਜੈਂਸੀ ਲੈ ਕੇ ਗਏ।
ਹੂੰ।
ਉੱਥੇ ਈ ਸੀ ਜੀ ਵਗੈਰਾ ਕਰੀ, ਉਹ ਕਹਿੰਦੇ ਵੀ ਬਸ।
ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਇੱਕਦਮ ਲੱਗਦਾ ਪਾਣੀ ਖੜ੍ਹਨ ਕਰਕੇ ਕੁਛ ਹੈ ਸ਼ਾਰਟ ਹੋਇਆ, ਕੀ ਹੋਇਆ।
ਉਹ ਕੀ ਕਰੰਟ ਲੱਗਿਆ ਉਹਨੂੰ?
ਬਾਹਰ ਖੰਭੇ ਤੇ ਕਰੰਟ ਆ ਗਿਆ ਵੀਰ ਜੀ,
ਭਾਈ ਪਾਣੀ 'ਚ ਕਰੰਟ ਆ ਗਿਆ।
ਹੂੰ।
ਉਹਦੇ ਕਰਕੇ ਬੱਚਾ ਲੰਘ ਰਿਹਾ ਸੀ ਉੱਥੋਂ। ਉਹਨੇ ਜਦ ਖੰਭੇ ਨੂੰ ਹੱਥ ਲਾਇਆ ਤਾਂ ਉਹ 'ਚ ਕਰੰਟ ਸੀਗਾ।
ਹੂੰ।
ਕਰੰਟ ਨੇ ਥੱਲੇ ਮਾਰਿਆ ਭਗਾ ਕੇ, ਥੱਲੇ ਪਾਣੀ ਸੀਗਾ, ਪਾਣੀ 'ਚ ਵੀ ਕਰੰਟ ਆ ਗਿਆ। ਅਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ, ਅਸੀਂ ਬਹੁਤ ਵਾਰੀ ਕਹਿ ਬੈਠੇ ਹਾਂ ਵੀ ਇੱਥੇ ਜਿਹੜਾ ਪਾਣੀ ਖੜ੍ਹਦਾ ਬਹੁਤ ਜ਼ਿਆਦਾ, ਇਹਦਾ ਕੋਈ ਹੱਲ ਕੀਤਾ ਜਾਵੇ। ਵੀ ਨੌਜਵਾਨ ਬੱਚੇ ਦੀ ਮੌਤ ਹੋਈ ਹੈ, ਅਠਾਰਾਂ ਉੱਨੀ ਸਾਲ ਦਾ ਬੱਚਾ ਮਤਲਬ। ਅਸੀਂ ਪ੍ਰਸ਼ਾਸਨ ਬਹੁਤ ਵੱਡਾ ਨੁਕਸਾਨ ਹੋ ਗਿਆ।
ਕੱਲ੍ਹ ਨੂੰ ਹੋਰ ਵੀ ਕੋਈ ਨੁਕਸਾਨ?
ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜੀ ਇਸੇ ਕਰਕੇ।
ਉਹ ਵੀ ਕਰੰਟ ਲੱਗਣ ਨਾਲ ਹੋਈ?
ਹਾਂ, ਜੋ ਵੀ ਕਰੰਟ ਲੱਗਣ ਕਰਕੇ ਹੀ ਹੋਇਆ।
ਉਹਨੂੰ ਕਿੰਨਾ ਕੁ ਸਮਾਂ ਹੋ ਗਿਆ?
ਉਹਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ, ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ। ਪਾਣੀ ਬਹੁਤ ਜ਼ਿਆਦਾ ਖੜ੍ਹਦਾ, ਨਾਲੇ ਐਮ ਐਲ ਏ ਦੀ ਕੋਠੀ ਹੈ ਸਾਹਮਣੇ, ਦੇਖੋ ਤੁਸੀਂ। ਪ੍ਰਸ਼ਾਸਨ ਨੂੰ ਇਹੀ ਇਹੀ ਮੰਗ ਕਰਦੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਕੀ ਗੱਲ ਹੋਈ ਹੈ?
ਇਹ ਮੋੜ ਤੇ ਗਿਆ ਜੀ ਇੱਥੋਂ ਘਰੋਂ।
ਅੱਛਾ ਜੀ।
ਮੋੜ ਤੇ ਖੰਭਾ ਹੈ, ਖੰਭੇ ਨੂੰ ਇਹਨੇ ਹੱਥ ਲੱਗ ਗਿਆ, ਉਹਦੇ 'ਚ ਕਰੰਟ ਸੀਗਾ ਜੀ, ਜਦੀ ਪਕੜ ਲਿਆ ਉਹਨੇ, ਛੱਡਿਆ ਹੀ ਨਹੀਂ ਫਿਰ।
ਤੇ ਪਾਣੀ ਵਗੈਰਾ ਖੜਾ ਉੱਥੇ?
ਪਾਣੀ ਬਹੁਤ ਖੜਾ ਜੀ, ਪਾਣੀ ਖੜਾ, ਪਾਣੀ ਦੇ ਵਿੱਚ ਤਾਂ ਕਰੰਟ ਆ ਗਿਆ ਜੀ ਸਾਰਾ। ਪਾਣੀ 'ਚ ਕਰੰਟ ਸੀਗਾ, ਇਹਨੇ ਖੰਭੇ ਨੂੰ ਹੱਥ ਲਾਇਆ, ਉਹਦੇ 'ਚ ਚਿੰਬੜ ਗਿਆ ਬਸ। ਅਰਥ ਹੋ ਗਿਆ ਨਾ, ਅਰਥ ਹੋ ਗਿਆ ਥੱਲੇ।
ਕੀ ਮੰਗ ਕੀ ਕਰਦੇ ਹੋ? ਤੁਹਾਡਾ ਕੀ ਲੱਗਦਾ ਸੀ?
ਮੇਰੇ ਭਤੀਜੇ ਦਾ ਮੁੰਡਾ ਹੈ ਜੀ, ਮੇਰਾ ਮੇਰਾ ਪੁੱਤੇ ਪੋਤਾ ਸਮਝੋ ਮੇਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਐਵੇਂ?
ਮੰਗ ਇਹ ਕਰਦੇ ਹਾਂ ਜੀ, ਦੇਖੋ ਹੁਣ ਇਹ ਇਹ ਬੱਚਾ ਸਾਡੇ ਨਾਲ ਤਾਂ ਐਂ ਹੋ ਗਿਆ ਵੀ ਹੁਣ ਇੱਥੋਂ ਖੰਭੇ ਨੂੰ ਮਤਲਬ ਇਹਨਾਂ ਨੂੰ ਲਾਈਟਾਂ ਠੀਕ ਕਰਨੀਆਂ ਚਾਹੀਦੀਆਂ ਨੇ ਸਾਰੀ, ਥੱਲੇ ਜਿਹੜਾ ਕਰੰਟ ਲੀਕ ਕਰਦਾ।
ਪਾਣੀ ਉਰੇ ਕਿੰਨੀ ਕੁ ਦੇਰ ਤੋਂ ਖੜਦਾ ਹੈ?
ਪਾਣੀ ਤਾਂ ਹਮੇਸ਼ਾ ਹੀ ਖੜਦਾ ਜੀ, ਥੋੜ੍ਹਾ ਜਿਹਾ ਮੀਂਹ ਪੈਂਦਾ ਪਾਣੀ ਖੜ੍ਹ ਜਾਂਦਾ ਜੀ।
ਇਹਦਾ ਕੋਈ ਹੱਲ ਨਹੀਂ ਹੋਇਆ ਕਦੇ?
ਕੋਈ ਹੱਲ ਕੀਤਾ ਹੀ ਨਹੀਂ ਜੀ ਇਹਨਾਂ ਨੇ। ਸਾਡਾ ਤਾਂ ਨੌਜਵਾਨ ਬੱਚਾ ਚਲਾ ਗਿਆ ਜੀ।
ਕਿੰਨੀ ਉਮਰ ਸੀ ਉਹਦੀ?
ਉੱਨੀ ਸਾਲ ਦੀ।